ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਾਡਾ ਵਿਸ਼ਾ ਹੈ ਮੀਟ, ਆਂਡਾ, ਸ਼ਰਾਬ ਦਾ ਸੇਵਨ ਹੁੰਦਾ ਹੈ। ਇਹ ਸਭ ਹੁੰਦੇ ਹੋਏ ਕੀ ਅਸੀਂ ਘਰ ਵਿੱਚ ਪਾਠ ਕਰ ਸਕਦੇ ਹਾਂ ਜਾਂ ਨਹੀਂ? ਘਰ ਵਿੱਚ ਜੋਤ ਜਗਾ ਸਕਦੇ ਹਾਂ ਜਾਂ ਨਹੀਂ? ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਅੱਗੇ ਬੇਨਤੀ ਹੈ ਕਿ ਤੁਸੀਂ ਵੀਡੀਓ ਤੇ ਨਵੇਂ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਸਾਡੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖੋ ਅਤੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਓ। ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪਹਿਲੀ ਗੱਲ ਇਹ ਕਰਦੇ ਹਾਂ ਕਿ ਜੇਕਰ ਕੋਈ ਇਨਸਾਨ ਚੰਗੇ ਕਰਮ ਕਰਦਾ ਹੈ ਜਾਂ ਮਾੜੇ ਕਰਮ ਕਰਦਾ ਹੈ, ਉਸ ਦਾ ਨਤੀਜਾ ਉਸ ਨੂੰ ਭੁਗਤਣਾ ਹੀ ਪੈਂਦਾ ਹੈ। ਇਸ ਕਰਕੇ ਤੁਹਾਡੇ ਘਰ ਵਿੱਚ ਜੇਕਰ ਕੋਈ ਮੀਟ ਸ਼ਰਾਬ ਦਾ ਸੇਵਨ ਕਰਦਾ ਹੈ, ਉਸ ਦਾ ਪ੍ਰਭਾਵ ਤੁਹਾਡੇ ਪਾਠ ਉੱਪਰ ਨਹੀਂ ਪਵੇਗਾ। ਤੁਸੀਂ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰ ਸਕਦੇ ਹੋ, ਸ਼ਾਮ ਵੇਲੇ ਰਹਿਰਾਸ ਸਾਹਿਬ ਦਾ ਪਾਠ ਵੀ ਕਰ ਸਕਦੇ ਹੋ, ਦੁਪਹਿਰ ਵੇਲੇ ਸੁਖਮਨੀ ਸਾਹਿਬ ਦਾ ਪਾਠ ਵੀ ਕਰ ਸਕਦੇ ਹੋ। ਭਾਵ ਤੁਹਾਡਾ ਜਿੰਨਾ ਮਨ ਹੈ ਪਾਠ ਕਰਨ ਵਿੱਚ, ਤੁਸੀਂ ਕਰ ਸਕਦੇ ਹੋ। ਕਦੋਂ ਵੀ ਕੋਈ ਵੀ ਪਾਠ ਕਰ ਸਕਦੇ ਹੋ। ਪਾਠ ਕਰਨ ਉਪਰੰਤ ਸਗੋਂ ਤੁਸੀਂ ਅਰਦਾਸ ਕਰਦੇ ਸਮੇਂ ਇਹ ਅਰਦਾਸ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ, ਸਾਡੇ ਘਰ ਪਰਿਵਾਰ ਤੋਂ ਮੀਟ, ਸ਼ਰਾਬ ਆਦਿ ਦੂਰ ਦੂਰ ਰੱਖਣਾ। ਜੋ ਤੁਹਾਡੇ ਘਰ ਦਾ ਮੈਂਬਰ ਸ਼ਰਾਬ, ਮੀਟ ਦਾ ਸੇਵਨ ਕਰਦਾ ਹੈ, ਉਸ ਲਈ ਅਰਦਾਸ ਕਰੋ ਕਿ ਵਾਹਿਗੁਰੂ ਜੀ ਸਿੱਧੇ ਰਸਤੇ ਪਾਉਣਾ। ਵਾਹਿਗੁਰੂ ਜੀ ਇੱਕ ਦਿਨ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਸੰਗਤ ਜੀ, ਤੁਸੀਂ ਘਰ ਵਿੱਚ ਜਿੰਨਾ ਚਾਹੋ ਓਨਾ ਪਾਠ ਕਰ ਸਕਦੇ ਹੋ, ਕਿਉਂਕਿ ਤੁਹਾਡਾ ਮਨ ਸਾਫ਼ ਹੈ। ਸਾਧ ਸੰਗਤ ਜੀ, ਜਿਸ ਘਰ ਵਿੱਚ ਮੀਟ ਸ਼ਰਾਬ ਦਾ ਸੇਵਨ ਹੁੰਦਾ ਹੈ, ਉੱਥੇ ਸਗੋਂ ਪਾਠ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ।
ਸੰਗਤ ਜੀ, ਜਦੋਂ ਤੁਸੀਂ ਪਾਠ ਕਰਦੇ ਹੋ ਤਾਂ ਪਾਠ ਉੱਚੀ ਆਵਾਜ਼ ਵਿੱਚ ਕਰਿਆ ਕਰੋ, ਤਾਂ ਜੋ ਜੋ ਮੈਂਬਰ ਤੁਹਾਡੇ ਘਰ ਦਾ ਮੀਟ ਸ਼ਰਾਬ ਦਾ ਸੇਵਨ ਕਰਦਾ ਹੈ, ਉਸਦੇ ਕੰਨਾਂ ਤੱਕ ਪਹੁੰਚ ਸਕੇ। ਇਹ ਨਹੀਂ ਪਤਾ ਹੁੰਦਾ ਕਿ ਕਦੋਂ ਕਿਹੜਾ ਸ਼ਬਦ ਕੰਨ ਵਿੱਚ ਪੈ ਕੇ ਤੇ ਉਹ ਸਿੱਧੇ ਰਸਤੇ ਪੈ ਜਾਣ ਤੇ ਵਾਹਿਗੁਰੂ ਦੀ ਕਿਰਪਾ ਹੋਵੇ ਤੇ ਉਹ ਵਿਅਕਤੀ ਗਲਤ ਚੀਜ਼ਾਂ ਤੋਂ ਦੂਰ ਹੋਣਾ ਆਪਣੇ ਆਪ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਹੁਣ ਕੁਝ ਗੱਲਾਂ ਜੋਤ ਬਾਰੇ ਕਰਾਂਗੇ। ਜੋਤ ਲਗਾਉਂਦੇ ਸਮੇਂ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜੋਤ ਦੀ ਸਿੱਖ ਧਰਮ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ। ਜਦੋਂ ਤੁਸੀਂ ਘਰ ਦੇ ਅੰਦਰ ਜੋਤ ਜਗਾਉਂਦੇ ਹੋ ਤਾਂ ਪਹਿਲਾਂ ਆਪਣੇ ਮਨ ਦੇ ਅੰਦਰ ਦੀ ਜੋਤ ਜਗਾਉਣਾ, ਕਿਉਂਕਿ ਮਨ ਦੇ ਅੰਦਰ ਦੀ ਜੋਤ ਜਗਾਉਣਾ ਬਹੁਤ ਜ਼ਰੂਰੀ ਹੈ। ਜੇਕਰ ਆਪਣਾ ਮਨ ਸੱਚਾ ਨਹੀਂ ਹੁੰਦਾ ਤਾਂ ਪਾਠ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਜੋਤ ਜਗਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਬਾਬਾ ਦੀਪ ਸਿੰਘ ਜੀ ਤਾਂ ਦਿਲਾਂ ਦੀ ਜਾਣਦੇ ਹਨ। ਉਹਨਾਂ ਤੋਂ ਆਪਾਂ ਕੁਝ ਵੀ ਨਹੀਂ ਲੁਕਾ ਸਕਦੇ। ਕਿਸੇ ਇਨਸਾਨ ਦਾ ਮਨ ਨਹੀਂ ਪੜ੍ਹ ਸਕਦੇ, ਪਰ ਵਾਹਿਗੁਰੂ ਤਾਂ ਸਭ ਦੇ ਮਨਾਂ ਦੀਆਂ ਪੜ੍ਹ ਸਕਦੇ ਹਨ। ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੀ ਜੋਤ ਜਗਾਉਣਾ ਹੈ ਤੇ ਬਾਅਦ ਵਿੱਚ ਹੀ ਘਰ ਵਿੱਚ ਜੋਤ ਜਗਾਉਣੀ ਹੈ। ਜਦੋਂ ਤੁਸੀਂ ਜੋਤ ਜਗਾਉਣੀ ਸ਼ੁਰੂ ਕਰਨੀ ਹੈ ਤਾਂ ਤੁਸੀਂ ਜੋਤ ਨੂੰ ਉੱਚੀ ਜਗ੍ਹਾ 'ਤੇ ਜਗਾਉਣਾ ਹੈ, ਨੀਵੀਂ ਜਗ੍ਹਾ 'ਤੇ ਨਹੀਂ ਰੱਖਣਾ। ਬਹੁਤ ਹੀ ਸਤਿਕਾਰ ਦੇ ਨਾਲ ਸਫਾਈ ਕਰਦੇ ਜੋਤ ਜਗਾਉਣੀ ਹੈ, ਕਿਉਂਕਿ ਅਸੀਂ ਜਿੱਥੇ ਜੋਤ ਜਗਾਉਂਦੇ ਹਾਂ ਉੱਥੇ ਗੁਟਕਾ ਸਾਹਿਬ ਵੀ ਰੱਖਦੇ ਹਾਂ। ਇਸ ਲਈ ਉਸ ਜਗ੍ਹਾ ਨੂੰ ਬਿਲਕੁਲ ਸਾਫ਼ ਸੁਥਰਾ ਰੱਖਿਆ ਹੋਣਾ ਚਾਹੀਦਾ ਹੈ। ਉਸ ਜਗ੍ਹਾ 'ਤੇ ਹੋਰ ਵਾਧੂ ਸਮਾਨ ਨਹੀਂ ਰੱਖਿਆ ਹੋਣਾ ਚਾਹੀਦਾ। ਭਾਵ ਸੰਗਤ ਜੀ, ਲਿਫਾਫੇ ਵਗੈਰਾ ਜਾਂ ਕੁਛ ਹੋਰ ਸਮਾਨ ਨਹੀਂ ਹੋਣਾ ਚਾਹੀਦਾ ਜੋ ਕਿ ਜੋਤ ਨਾਲ ਅੱਗ ਲੱਗ ਸਕੇ। ਕਈ ਵਾਰ ਸੰਗਤਾਂ ਘਰ ਵਿੱਚ ਸਮਾਨ ਇੱਦਾਂ ਹੀ ਪਿਆ ਰਹਿੰਦਾ ਹੈ ਜਿੱਥੇ ਆਪਾਂ ਜੋਤ ਲਗਾਉਂਦੇ ਹਾਂ ਅਤੇ ਅੱਗ ਲੱਗਣ ਦਾ ਖਤਰਾ ਹੋ ਜਾਂਦਾ ਹੈ। ਇਸ ਲਈ ਸੰਗਤ ਜੀ, ਉੱਥੇ ਸਾਫ਼ ਸੁਥਰਾ ਥਾਂ ਹੋਣਾ ਚਾਹੀਦਾ ਹੈ।
ਸੰਗਤ ਜੀ, ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਜਾਂਦੇ ਹਾਂ, ਉੱਥੇ ਵੀ ਜੋਤ ਨੀਵੀਂ ਜਗ੍ਹਾ ਤੇ ਨਹੀਂ ਹੁੰਦੀ, ਸਗੋਂ ਉੱਪਰ ਹੁੰਦੀ ਹੈ। ਬਹੁਤ ਸਾਰੀਆਂ ਸੰਗਤਾਂ ਕਹਿੰਦੀਆਂ ਹਨ ਕਿ ਅਸੀਂ ਘਰ ਵਿੱਚ ਜੋਤ ਤਾਂ ਜਗਾਉਂਦੇ ਹਾਂ ਤੇ ਪਾਠ ਵੀ ਬਹੁਤ ਕਰਦੇ ਹਾਂ, ਪਰ ਸਾਡੇ ਘਰ ਵਿੱਚ ਬਰਕਤ ਨਹੀਂ ਆਉਂਦੀ, ਘਰ ਵਿੱਚ ਦੁੱਖ ਕਲੇਸ਼ ਜਾਣ ਦਾ ਨਾਮ ਹੀ ਨਹੀਂ ਲੈਂਦੇ। ਉਹ ਸੰਗਤ ਇਸ ਕਰਕੇ ਹੋ ਜਾਂਦਾ ਹੈ, ਸਾਥੋਂ ਜੋਤ ਲਗਾਉਂਦੇ ਸਮੇਂ ਗਲਤੀ ਹੋ ਜਾਂਦੀ ਹੈ। ਕਈ ਵਾਰ ਤਾਂ ਅਸੀਂ ਗੁਟਕਾ ਸਾਹਿਬ ਵੀ ਉਸੇ ਤਰ੍ਹਾਂ ਹੀ ਪਏ ਰਹਿੰਦੇ ਹਨ ਤੇ ਉਹਨਾਂ ਉੱਪਰ ਧੂੜ ਮਿੱਟੀ ਜੰਮ ਜਾਂਦੀ ਹੈ। ਸੰਗਤ ਜੀ, ਸਾਨੂੰ ਰੋਜ਼ਾਨਾ ਗੁਟਕਾ ਸਾਹਿਬ ਦੀ ਸਫਾਈ ਵੀ ਕਰਨੀ ਚਾਹੀਦੀ ਹੈ ਤੇ ਉਹਨਾਂ ਉੱਪਰ ਦਿੱਤੇ ਹੋਏ ਰੁਮਾਲਾ ਸਾਹਿਬ ਦੀ ਵੀ ਸਫਾਈ ਕਰਨੀ ਚਾਹੀਦੀ ਹੈ, ਭਾਵ 1-2 ਦਿਨਾਂ ਬਾਅਦ ਧੋਣੇ ਚਾਹੀਦੇ ਹਨ। ਸੰਗਤ ਜੀ, ਫਿਰ ਜਿੱਥੇ ਅਸੀਂ ਜੋਤ ਲਗਾਉਂਦੇ ਹਾਂ ਉਸ ਦੀ ਵੀ ਸਾਫ਼ ਸਫਾਈ ਕਰਨੀ ਚਾਹੀਦੀ ਹੈ। ਜੇਕਰ ਅਸੀਂ ਸਾਫ਼ ਸਫਾਈ ਨਹੀਂ ਰੱਖਦੇ ਤਾਂ ਦੁੱਖ ਰੋਗ ਦੂਰ ਨਹੀਂ ਹੁੰਦੇ। ਬਹੁਤ ਹੀ ਸਾਫ਼ ਸਫਾਈ ਕਰਕੇ ਗੁਟਕਾ ਸਾਹਿਬ ਜੋਤ ਜਗਾਉਣੀ ਚਾਹੀਦੀ ਹੈ, ਕਿਉਂਕਿ ਸਿੱਖ ਧਰਮ ਵਿੱਚ ਬਹੁਤ ਹੀ ਮਹੱਤਤਾ ਹੈ। ਸੰਗਤ ਜੀ, ਜੇਕਰ ਤੁਹਾਨੂੰ ਜੋਤ ਲਗਾਉਣ ਬਾਰੇ ਕੁਝ ਗਲਤ ਬੋਲ ਰਿਹਾ ਹੈ ਤਾਂ ਬੋਲਣ ਦਿਆ ਕਰੋ, ਕਿਉਂਕਿ ਲੋਕਾਂ ਦਾ ਕੰਮ ਹੁੰਦਾ ਹੈ ਬੋਲਣਾ। ਤੁਸੀਂ ਕਿਸੇ ਮਗਰ ਲੱਗ ਕੇ ਪਾਠ ਕਰਨੋਂ ਜਾਂ ਜੋਤ ਲਗਾਉਣੋਂ ਨਹੀਂ ਹਟਣਾ ਹੈ, ਕਿਉਂਕਿ ਤੁਹਾਡਾ ਮਨ ਸਾਫ਼ ਹੈ। ਮਨ ਨੂੰ ਹਮੇਸ਼ਾ ਵਾਹਿਗੁਰੂ ਹੀ ਸਮਝ ਸਕਦੇ ਹਨ। ਸੰਗਤ ਜੀ, ਤੁਸੀਂ ਸਗੋਂ ਜਦੋਂ ਕੋਈ ਤੁਹਾਨੂੰ ਕਹਿੰਦਾ ਪਾਠ ਬਾਰੇ ਜਾਂ ਜੋਤ ਬਾਰੇ ਗਲਤ ਬੋਲਦਾ ਹੈ, ਸਗੋਂ ਤੁਸੀਂ ਪਾਠ ਦੁੱਗਣਾ ਤਿੱਗਣਾ ਕਰ ਦਿਆ ਕਰੋ ਤੇ ਵਾਹਿਗੁਰੂ ਆਪਣੇ ਆਪ, ਵਾਹਿਗੁਰੂ ਆਪ ਜਾਣਦੇ ਹਨ ਕਿ ਤੁਹਾਡੀ ਸਰਧਾ ਭਾਵਨਾ ਕਿੱਡੀ ਹੈ। ਸੰਗਤ ਜੀ, ਬਹੁਤ ਵਾਰ ਹੁੰਦਾ ਹੈ ਕਿ ਜੇ ਕਿਸੇ ਕਾਰਨ ਸਾਥੋਂ ਪਾਠ ਨਾ ਹੋਵੇ, ਮਤਲਬ ਘਰ ਵਿੱਚ ਕੋਈ ਕੰਮ ਹੋਵੇ, ਸਾਥੋਂ ਪਾਠ ਨਹੀਂ ਹੁੰਦਾ, ਤਾਂ ਉਸ ਦਿਨ ਅਚਵੀ ਜਿਹੀ ਲੱਗੀ ਰਹਿੰਦੀ ਹੈ।
ਤੇ ਲੱਗਦਾ ਹੈ ਕਿ ਅੱਜ ਪਾਠ ਨਹੀਂ ਕੀਤਾ। ਸੰਗਤ ਜੀ, ਮੈਂ ਇਹੀ ਬੇਨਤੀ ਕਰਾਂਗੀ, ਭੈਣੋ, ਹਰ ਰੋਜ਼ ਘਰ ਵਿੱਚ ਜੋਤ ਜਗਾਇਆ ਕਰੋ, ਰੋਜ਼ ਪਾਠ ਕਰਿਆ ਕਰੋ, ਕਿਉਂਕਿ ਭੈਣਾਂ ਵਿੱਚ ਬਹੁਤ ਜ਼ਿਆਦਾ ਸਰਧਾ ਭਾਵਨਾ ਹੁੰਦੀ ਹੈ। ਜੇਕਰ ਹਰ ਘਰ ਵਿੱਚ ਭੈਣ ਪਾਠ ਕਰਦੀ ਹੈ ਤਾਂ ਸਾਰਾ ਪਰਿਵਾਰ ਦੀ ਕੁੱਲ ਸੁਧਰ ਜਾਂਦੀ ਹੈ ਤੇ ਸਾਡੇ ਬੱਚੇ ਸਿੱਧੇ ਰਸਤੇ ਪਏ ਰਹਿੰਦੇ ਹਨ ਤੇ ਉਹ ਗਲਤ ਰਸਤੇ ਕਦੇ ਨਹੀਂ ਜਾਣਗੇ। ਤੁਹਾਡਾ ਪਾਠ ਹੀ ਸਾਰੇ ਪਰਿਵਾਰ ਨੂੰ ਤਾਰ ਸਕਦਾ ਹੈ, ਘਰ ਨੂੰ ਸਵਰਗ ਬਣਾ ਸਕਦਾ ਹੈ। ਤੁਸੀਂ ਬਾਣੀ ਪੜ੍ਹੋਗੇ, ਓਨੀ ਹੀ ਘਰ ਵਿੱਚ ਬਰਕਤ ਆਵੇਗੀ, ਘਰ ਦੇ ਸਾਰੇ ਮੈਂਬਰ ਸਿੱਧੇ ਰਸਤੇ ਰਹਿਣਗੇ। ਪਾਠ ਨਾਲ ਹੀ ਤੁਹਾਡੇ ਘਰ ਵਿੱਚ ਨਸ਼ਾ, ਦੁੱਖ, ਤਕਲੀਫ, ਦਲਿੱਦਰ ਦੂਰ ਜਾਵੇਗਾ। ਸੰਗਤ ਜੀ, ਘਰ ਵਿੱਚ ਸਗੋਂ ਮੀਟ ਸ਼ਰਾਬ ਦਾ ਸੇਵਨ ਹੁੰਦੇ ਹੋਏ ਵੀ ਪਾਠ ਕਰਨ ਨੂੰ ਕਦੇ ਨਹੀਂ ਹਟਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਇੱਕ ਦਿਨ ਜ਼ਰੂਰ ਕਿਰਪਾ ਕਰਨਗੇ ਕਿ ਤੁਹਾਡੇ ਘਰ ਤੋਂ ਨਸ਼ੇ ਦੂਰ ਹੋ ਜਾਣਗੇ, ਘਰ ਵਿੱਚ ਖੁਸ਼ੀਆਂ ਆਉਣਗੀਆਂ ਤੇ ਘਰ ਪਰਿਵਾਰ ਖੁਸ਼ਹਾਲ ਬਣੇਗਾ। ਸੰਗਤ ਜੀ, ਅਗਲੀ ਵੀਡੀਓ ਦੇਖਣ ਦੇ ਲਈ ਸਾਨੂੰ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।